ਅਲੀਬਾਲ ਵਿੱਚ ਖੁੱਲ੍ਹ ਦੇ ਆ ਹੈ ਰਾਣਾ ਪੰਨੋ ਅਲਾਈਨਮੈਂਟ ਜੋ ਪਹਿਲਾਂ ਅਲੀਬਾਲ ਵਿੱਚ ਨਹੀਂ ਸੀ ਰਾਣਾ ਪੰਨੋ ਅਲਾਈਨਮੈਂਟ ਵਿੱਚ ਹਰ ਇੱਕ ਗੱਡੀ ਦੀ ਅਲਾਈਨਮੈਂਟ ਬੜੀ ਹੀ ਤਸੱਲੀ ਬਖਸ਼ ਕੀਤੀ ਜਾਂਦੀ ਹੈ ਇੱਥੇ ਵੀਲ ਬੈਲਸਿੰਗ ਟਾਇਰ ਚੈਂਜਰ ਅਤੇ ਹਰ ਇੱਕ ਗੱਡੀ ਅਤੇ ਮੋਟਰਸਾਈਕਲ ਦੀ ਵਾਸ਼ਿੰਗ ਵੀ ਤਸੱਲੀ ਬਖਸ਼ ਕੀਤੀ ਜਾਂਦੀ ਹੈ ਇੱਥੇ ਗੱਡੀਆਂ ਦੀ ਵਾਸ਼ਿੰਗ ਦੇ ਨਾਲ ਨਾਲ ਵੈਕਿਊਮ ਵੀ ਕੀਤਾ ਜਾਂਦਾ ਹੈ ਇਥੇ ਕਾਰਾਂ ਗੱਡੀਆਂ ਦੇ ਨਵੇਂ ਪੁਰਾਣੇ ਟਾਇਰ ਵੀ ਮਿਲਦੇ ਹਨ ਇਥੇ ਟਿਊਬਲੈਸ ਟਾਇਰਾਂ ਨੂੰ ਟੈਂਜਰ ਵੀ ਲਗਾਏ ਜਾਂਦੇ ਹਨ ਪਤਾ ਨੋਟ ਕਰੋ ਰਾਣਾ ਪੰਨੂ ਅਲਾਈਨਮੈਂਟ ਨੇੜੇ ਮੈਰੀ ਗੋਲਡ ਪਬਲਿਕ ਸਕੂਲ ਅਲਵਾਰ ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 9682532864 98707 556990